ਇਸ ਵੇਲੇ ਦੀ ਖਬਰ ਸਾਹਮਣੇ ਨਿਕਲ ਕੇ ਆ ਰਹੀ ਹੈ ਕਿ ਦਿੱਲੀ ਦੇ ਵਿੱਚ ਇੱਕ ਵੱਡਾ ਰੇਲ ਹਾਦਸਾ ਹੋਇਆ ਹੈ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਮਾਲ ਗੱਡੀ ਦੇ ਦਸ ਡੱਬੇ ਪਟਰੀ ਦੇ ਥੱਲੇ ਉਤਰ ਗਏ ਨੇ। ਤੁਸੀਂ ਤਸਵੀਰਾਂ ਵੇਖ ਸਕਦੇ ਹੋ। ਹਾਲਾਂਕਿ ਹਾਦਸੇ ਦੀ ਜਾਣਕਾਰੀ ਦਿੰਦੇ ਦੱਸਿਆ ਜਾ ਰਿਹਾ ਕਿਸੇ ਤਰ੍ਹਾਂ ਦਾ ਕੋਈ ਨੁਕਸਾਨ ਨਹੀਂ ਹੋਇਆ ਹੈ ਤੇ ਮੌਕੇ ਤੇ railway ਫਾਇਰ ਬ੍ਰਿਗੇਡ ਸਮੇਤ ਹੋਰ ਰਾਹਤ ਬਚਾਵ ਦਲ ਦੀਆਂ ਟੀਮਾਂ ਜਿਹੜੀਆਂ ਨੇ ਹਾਦਸੇ ਸਥਲ ਤੇ ਪਹੁੰਚ ਜਾਂਦੀਆਂ ਨੇ। ਉੱਥੇ ਹੀ ਤੁਸੀਂ ਲਗਾਤਾਰ ਵੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਦਸ ਜਿਹੜੇ ਡੱਬੇ ਨੇ ਪਟਰੀ ਤੋਂ ਥੱਲੇ ਉਤਰ ਆਏ ਨੇ। ਦੱਸਿਆ ਜਾ ਰਿਹਾ ਹੈ ਕਿ ਇਹ ਜਿਹੜਾ ਪੂਰਾ ਮਾਮਲਾ ਹੈ, ਜ਼ਖੀਰਾ ਫਲਾਈਓਵਰ ਦੇ ਨੇੜੇ ਜਿਹੜੀ ਮਾਲ ਗੱਡੀ ਹੈ ਉਹ ਪਲਟ ਜਾਂਦੀ ਹੈ। ਉੱਥੇ ਦੱਸਿਆ ਜਾ ਰਿਹਾ ਹੈ ਕਿ ਮਾਲ ਗੱਡੀ ਦੇ ਵਿੱਚ ਲੋਹੇ ਦੀਆਂ ਸ਼ੀਟਾਂ ਦੇ ਰੋਲ ਲੋਡ ਕੀਤੇ ਹੋਏ ਸੀ ਤੇ ਹਾਦਸਾ ਪਟੇਲ ਨਗਰ ਦਾਇਆ ਬਸਤੀ ਖੱਡ ਦੇ ਵਿੱਚ ਹੋਇਆ, ਜਿੱਥੇ ਕਿ ਟ੍ਰੇਨ ਜਿਹੜੀ ਹੈ ਮੁੰਬਈ ਤੋਂ ਚੰਡੀਗੜ੍ਹ ਨੂੰ ਜਾ ਰਹੀ ਸੀ। ਤੇ ਤੁਸੀਂ ਵੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਇਸ ਮਾਲ ਗੱਡੀ ਦੇ ਦਸ ਡੱਬੇ ਜਿਹੜੇ ਪਟਰੀ ਤੋਂ ਥੱਲੇ ਹੀ ਉਤਰ ਆਏ ਹਨ। ਤੇ ਇਸ ਵੇਲੇ ਦੀ ਖਬਰ ਕਰ ਰਿਹਾ ਤੁਹਾਡੇ ਨਾਲ ਸਾਂਝੀ। ਇਸ ਵੇਲੇ ਦੀ ਖਬਰ ਸਾਹਮਣੇ ਨਿਕਲ ਕੇ ਆ ਰਹੀ ਹੈ ਕਿ ਦਿੱਲੀ ਦੇ ਵਿੱਚ ਇੱਕ ਵੱਡਾ ਰੇਲ ਹਾਦਸਾ ਹੋਇਆ ਹੈ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਮਾਲ ਗੱਡੀ ਦੇ ਦਸ ਡੱਬੇ ਪਟਰੀ ਦੇ ਥੱਲੇ ਉਤਰ ਗਏ ਨੇ। ਤੁਸੀਂ ਤਸਵੀਰਾਂ ਵੇਖ ਸਕਦੇ ਹੋ। ਹਾਲਾਂਕਿ ਹਾਦਸੇ ਦੀ ਜਾਣਕਾਰੀ ਦਿੰਦੇ ਦੱਸਿਆ ਜਾ ਰਿਹਾ ਕਿਸੇ ਤਰ੍ਹਾਂ ਦਾ ਕੋਈ ਨੁਕਸਾਨ ਨਹੀਂ ਹੋਇਆ ਹੈ ਤੇ ਮੌਕੇ ਤੇ railway ਫਾਇਰ ਬ੍ਰਿਗੇਡ ਸਮੇਤ ਹੋਰ ਰਾਹਤ ਬਚਾਵ ਦਲ ਦੀਆਂ ਟੀਮਾਂ ਜਿਹੜੀਆਂ ਨੇ ਹਾਦਸੇ ਸਥਲ ਤੇ ਪਹੁੰਚ ਜਾਂਦੀਆਂ ਨੇ। ਉੱਥੇ ਹੀ ਤੁਸੀਂ ਲਗਾਤਾਰ ਵੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਦਸ ਜਿਹੜੇ ਡੱਬੇ ਨੇ ਪਟਰੀ ਤੋਂ ਥੱਲੇ ਉਤਰ ਆਏ ਨੇ। ਦੱਸਿਆ ਜਾ ਰਿਹਾ ਹੈ ਕਿ ਇਹ ਜਿਹੜਾ ਪੂਰਾ ਮਾਮਲਾ ਹੈ, ਜ਼ਖੀਰਾ ਫਲਾਈਓਵਰ ਦੇ ਨੇੜੇ ਜਿਹੜੀ ਮਾਲ ਗੱਡੀ ਹੈ ਉਹ ਪਲਟ ਜਾਂਦੀ ਹੈ। ਉੱਥੇ ਦੱਸਿਆ ਜਾ ਰਿਹਾ ਹੈ ਕਿ ਮਾਲ ਗੱਡੀ ਦੇ ਵਿੱਚ ਲੋਹੇ ਦੀਆਂ ਸ਼ੀਟਾਂ ਦੇ ਰੋਲ ਲੋਡ ਕੀਤੇ ਹੋਏ ਸੀ ਤੇ ਹਾਦਸਾ ਪਟੇਲ ਨਗਰ ਦਾਇਆ ਬਸਤੀ ਖੱਡ ਦੇ ਵਿੱਚ ਹੋਇਆ, ਜਿੱਥੇ ਕਿ ਟ੍ਰੇਨ ਜਿਹੜੀ ਹੈ ਮੁੰਬਈ ਤੋਂ ਚੰਡੀਗੜ੍ਹ ਨੂੰ ਜਾ ਰਹੀ ਸੀ। ਤੇ ਤੁਸੀਂ ਵੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਇਸ ਮਾਲ ਗੱਡੀ ਦੇ ਦਸ ਡੱਬੇ ਜਿਹੜੇ ਪਟਰੀ ਤੋਂ ਥੱਲੇ ਹੀ ਉਤਰ ਆਏ ਹਨ। ਤੇ ਇਸ ਵੇਲੇ ਦੀ ਖਬਰ ਕਰ ਰਿਹਾ ਤੁਹਾਡੇ ਨਾਲ ਸਾਂਝੀ।